ਇਹ ਥੱਲੇ ਥੱਲੇ ਹੋਵੇ, ਬਾਜ ਕਹਿ ਕੇ ਹੱਥ ਅੱਗੇ ਕਰੀਦਾ ਤੇ ਆ ਕੇ ਛਾਲ ਮਾਰ ਕੇ ਹੱਥ ਤੇ ਬਹਿ ਜਾਂਦਾ। ਇਹਨੇ ਜਦੋਂ ਖਾਣਾ ਵਾ, ਇਹਦੇ ਜਦੋਂ ਆਪਾਂ ਲਾਗੇ ਆਣਾ, ਇਹਨੇ ਪੰਜਾ ਮਾਰਨਾ ਸਾਡੇ ਹੱਥ ਨੂੰ।
ਅੱਛਾ।
ਉਥੋਂ ਇਹਦੀ ਪਛਾਣ ਹੋਈ ਨਹੀਂ ਮੈਨੂੰ ਹੁਣ ਭੁੱਖ ਲੱਗੀ ਹੈ। ਇਹ ਘਰ ਦੇ ਵਿੱਚ ਖੁੱਲ੍ਹਿਆ ਰਹਿੰਦਾ, ਇਹਨੇ ਕਦੀ ਕਿਸੇ ਕਮਰੇ 'ਚ ਵੜ ਜਾਣਾ, ਕਦੀ ਕਿਸੇ ਕਮਰੇ 'ਚ ਵੜ ਜਾਣਾ। ਤੇ ਇੱਕ ਇਹਨੂੰ ਇੰਨੀ ਸਮਝ ਹੈਗੀ, ਜਦੋਂ ਪੱਖਾ ਚੱਲਦਾ ਹੋਣਾ ਨਾ, ਇਹਨੇ ਉੱਤੇ ਨੂੰ ਨਹੀਂ ਜਾਣਾ। ਹੁਣ ਮੰਕੀ ਵੀ ਗਿਆ, ਕੁੱਤੇ ਵੀ ਗਏ ਨੇ, ਉਹਨਾਂ ਦੇ ਵਿੱਚ ਰਹਿੰਦਾ, ਨਾ ਉਹ ਇਹਨੂੰ ਕੁਛ ਕਹਿੰਦੇ ਨਾ ਇਹਨਾਂ ਨੂੰ ਕੁਛ ਕਹਿੰਦੇ।
ਹਾਂ। ਅੱਛਾ, ਇੱਕ ਵੀਡੀਓ ਮੈਂ ਵੇਖੀ ਹੈ ਤੁਹਾਡਾ ਜਿਹੜਾ ਮੌਂਕੀ ਉਹ ਡੋਗ ਦੇ ਉੱਤੇ ਬੈਠ ਕੇ ਤੇ ਉਹ ਘੁੰਮਦਾ ਪਿਆ।
ਹਾਂਜੀ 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 ਹਾਂਜੀ। ਅੱਗੇ ਹੈਗਾ ਫਾਰਮ ਹਾਊਸ ਖੋਲ੍ਹਣਾ, ਜਿਵੇਂ ਪਹਿਲੋਂ ਜਾਨਵਰ ਵਗੈਰਾ ਰੱਖੇ ਸੀ ਉਵੇਂ ਫਿਰ ਤੋਂ ਜਾਨਵਰ ਰੱਖੀਏ, ਘੋੜੇ ਵਗੈਰਾ ਵੀ ਨਾਲ ਰੱਖੇ ਹੋਣ ਤੇ ਵਧੀਆ ਫਾਰਮ ਖੋਲ੍ਹਿਆ ਹੋਵੇ ਤੇ ਉੱਥੇ ਪਸ਼ੂ ਪੰਛੀਆਂ ਦੀ ਜਿਹੜੀ ਸੇਵਾ ਕੀਤੀ ਜਾਵੇ।
ਹੂੰ ਹੂੰ ਦੋਸਤੋ, ਇਹ 'ਚ ਕੋਈ ਸ਼ੱਕ ਨਹੀਂ ਹੈ ਕਿ ਪੰਜਾਬੀ ਆਪਣਾ ਸ਼ੌਂਕ ਪੂਰਾ ਕਰਨ ਵਾਸਤੇ ਕਿਸੇ ਵੀ ਹੱਦ ਤੱਕ ਚਲੇ ਜਾਂਦੇ ਨੇ, ਤਾਂ ਪੰਜਾਬੀਆਂ ਦੇ ਸ਼ੌਂਕ ਵੀ ਅਵੱਲੇ ਹੁੰਦੇ ਨੇ। ਇੱਕ ਐਸੇ ਨੌਜਵਾਨ ਪੰਜਾਬੀ ਦੇ ਨਾਲ ਤੁਹਾਨੂੰ ਰੂਬਰੂ ਕਰਵਾਉਣ ਜਾ ਰਹੇ ਹਾਂ ਜਿਨ੍ਹਾਂ ਦਾ ਨਾਮ ਹੈ ਗੁਰਨੂਰ ਸਿੰਘ। ਤਾਂ ਗੁਰਨੂਰ ਜਾਨਵਰ ਰੱਖਦੇ ਨੇ, ਪੰਛੀ ਰੱਖਦੇ ਨੇ, ਹੱਥ ਵਿੱਚ ਬਾਜ ਫੜਿਆ ਹੋਇਆ, ਤਾਂ ਇਹ ਬਾਜ ਦਾ ਪਾਲਣ ਪੋਸ਼ਣ ਕਰਦੇ ਆ। ਤਾਂ ਹੋਰ ਵੀ ਜਿਹੜੇ ਜਾਨਵਰ ਤੁਸੀਂ ਜਦੋਂ ਦੇਖੋਗੇ ਟੀਵੀ ਸਕਰੀਨ ਤੇ ਤੁਹਾਡੇ ਚੱਲਦੇ ਪਿਆ, ਤਾਂ ਉਹਨੂੰ ਦੇਖੋਗੇ ਤਾਂ ਹੈਰਾਨ ਹੋਵੋਗੇ ਕਿ ਗੁਰਨੂਰ ਨੂੰ ਸ਼ੌਂਕ ਕਿਸ ਤਰ੍ਹਾਂ ਦੇ ਆ। ਗੁਰਨੂਰ, ਸਤਿ ਸ਼੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ। ਅੱਛਾ, ਇਹ ਬਾਜ ਰੱਖਿਆ, ਕਿੰਨੀ ਦੇਰ ਤੋਂ ਰੱਖਿਆ, ਤਾਂ ਹੋਰ ਕੀ ਕੀ ਤੁਸੀਂ ਜਾਨਵਰ ਰੱਖੇ ਆਪਣੇ?
ਜਿਹੜਾ ਬਾਜ ਆ, ਇਹਨੂੰ ਰੱਖੇ ਨੂੰ ਅੱਜ 1 ਸਾਲ ਹੋ ਗਿਆ ਤੇ ਇਸ ਟਾਈਮ ਆਪਣੇ ਕੋਲ 2 ਡੋਗੀ ਨੇ, ਨਾਲ ਮੁਰਗੇ ਨੇ, ਨਾਲ ਇੱਕ ਮੌਂਕੀ ਆ, ਨਾਲ ਇੱਕ ਬਾਜ ਆ।
ਹੂੰ ਹੂੰ ਹੂੰ
ਤੇ ਪਹਿਲੋਂ ਵੀ ਕਾਫੀ ਜਾਨਵਰ ਰੱਖੇ ਹੋਏ ਸੀ, ਬਾਜ ਤੇ ਚਲੋ ਹੁਣ ਆਇਆ, ਉਦੋਂ ਕਾਫੀ ਰੈਸਕਿਊ ਕੀਤੇ ਸੀ 2 ਬਾਜ ਉਸ ਟਾਈਮ 'ਤੇ ਆਪਾਂ, ਉਹ ਬਾਜ ਉਡਾ ਦਿੱਤੇ ਸੀਗੇ।
ਹਾਂ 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 ਹਾਂ।
ਤੇ ਉਦੋਂ ਬਤਕਾਂ, ਮੁਰਗੇ, ਚਕੋਰਾਂ, ਕਬੂਤਰ, ਚਿੱਟੇ ਚੂਹੇ, ਗਿਨੀ ਪਿੱਗ, ਕੋਕਟਲ, ਤੋਤੇ, ਲਵ ਬਰਡ, ਆਸਟ੍ਰੇਲੀਅਨ ਪੈਰਟ, ਅਜਗਰ, ਕਾਫੀ ਕੁਛ ਹੈਗਾ ਸੀ ਉਦੋਂ ਵੀ।
ਅੱਛਾ, ਅਜਗਰ ਵੀ ਰੱਖਿਆ ਸੀ?
ਹਾਂਜੀ ਹਾਂਜੀ, 2 ਅਜਗਰ ਹੈਗੇ ਸੀ ਉਸ ਟਾਈਮ 'ਤੇ।
ਕਿਆ ਬਾਤ ਹੈ। ਅੱਛਾ, ਇਹ ਸ਼ੌਂਕ ਕਦੋਂ ਤੋਂ ਪਿਆ ਤੁਹਾਨੂੰ?
ਇਹ ਨਿੱਕੇ ਹੁੰਦੇ ਤੋਂ ਹੀ ਪਿਆ ਸੀ ਮੈਨੂੰ, ਜਦੋਂ ਮੈਂ ਛੋਟਾ ਹੁੰਦਾ, ਮੇਰੇ ਪਾਪਾ ਵੀ ਉਦੋਂ ਘਰੇ ਕੋਈ ਨਾ ਕੋਈ ਜਾਨਵਰ ਲੈ ਕੇ ਆ ਜਾਂਦੇ, ਉਹਨਾਂ ਨੂੰ ਵੀ ਕਾਫੀ ਸ਼ੌਂਕ ਹੈਗਾ ਸੀ ਉਦੋਂ।
ਨਿੱਕੇ ਹੁੰਦੇ ਤੋਂ। ਹੂੰ ਹੂੰ
ਤੇ ਉਹਨਾਂ ਨੇ ਮੈਨੂੰ ਨਿੱਕੇ ਹੁੰਦੇ ਤੋਂ ਜਾਨਵਰਾਂ ਦੇ ਵਿੱਚ ਹੀ ਰੱਖਿਆ, ਉਹਨਾਂ ਨੇ ਕੋਈ ਮੈਨੂੰ ਡਰ ਵਗੈਰਾ ਨਹੀਂ ਰੱਖਿਆ ਵੀ ਤੂੰ ਇਹਨੂੰ ਹੱਥ ਨਹੀਂ ਲਾਉਣਾ, ਤੂੰ ਡਰਨਾ ਹੈ, ਦੰਦੀ ਵੱਢ ਦੇਗਾ।
ਅੱਜ ਕੱਲ੍ਹ ਦਾ ਨਾਂ ਸੁਣਦੇ ਬੰਦਾ ਡਰ ਜਾਂਦਾ, ਤੁਸੀਂ ਘਰੇ ਰੱਖੀ ਸੀ?
ਹਾਂਜੀ ਹਾਂਜੀ।
ਅੱਛਾ, ਆਹ ਬਾਜ ਹੱਥ 'ਚ ਦੀ ਫੜਿਆ, ਇਹਦੇ 'ਚ ਕਿਸ ਤਰੀਕੇ ਨਾਲ ਇਹਦੀ ਸਮਝ ਕਿਸ ਤਰ੍ਹਾਂ ਲੱਗਦੀ ਤੁਹਾਨੂੰ ਕਿ ਇਹ ਕੀ ਚਾਹੁੰਦਾ, ਕੀ ਕਰਨਾ ਹੈ, ਕਿਸ ਤਰ੍ਹਾਂ, ਕਿਉਂਕਿ ਇਹਨਾਂ ਨੇ ਖਾਣ ਪੀਣ ਵਾਸਤੇ ਵੀ ਮੰਗਣਾ ਹੈ, ਇਹਨਾਂ ਦੀ ਸਮਝ ਤੁਹਾਨੂੰ ਕਿਸ ਤਰ੍ਹਾਂ ਲੱਗਦੀ ਹੈ?
ਹੂੰ ਹੂੰ। ਇਹਨੇ ਜਦੋਂ ਖਾਣਾ ਵਾ, ਇਹਦੇ ਜਦੋਂ ਆਪਾਂ ਲਾਗੇ ਆਣਾ, ਇਹਨੇ ਪੰਜਾ ਮਾਰਨਾ ਸਾਡੇ ਹੱਥ ਨੂੰ, ਉਥੋਂ ਇਹਦੀ ਪਛਾਣ ਹੋਈ ਨਹੀਂ ਮੈਨੂੰ ਹੁਣ ਭੁੱਖ ਲੱਗੀ ਆ।
ਹੂੰ ਅੱਛਾ। ਅੱਛਾ, ਇਹ ਮੈਂ ਖਾਸ ਕਰਕੇ ਜਦੋਂ ਦੇਖਦਾ ਵਾਂ, ਮੈਂ ਹੋਰ ਵੀ ਕਿਤੇ ਬਾਜ ਦੇਖਦਾ ਤਾਂ ਖਾਸ ਕਰਕੇ ਹੱਥ ਦੇ ਉੱਤੇ ਆਪਣੇ ਆਪ ਨੂੰ ਕਵਰ ਕੀਤਾ ਹੁੰਦਾ ਚੰਗੀ ਤਰ੍ਹਾਂ।
ਹੂੰ।
ਕਾਰਨ ਇਹਦਾ ਇਹਦੇ ਨਹੁੰ ਜ਼ਿਆਦਾ, ਪੰਜੇ ਜ਼ਿਆਦਾ ਤਿੱਖੇ ਹੁੰਦੇ, ਇਸ ਕਰਕੇ?
ਇਹਦਾ ਕਾਰਨ ਆ, ਤੁਸੀਂ ਕੈਮਰਾ ਮੇਰੇ ਹੱਥ ਤੇ ਮਾਰ ਕੇ ਵੇਖੋ ਜਰਾ, ਆਹ ਵੇਖੋ,
ਦਿਖਾਓ ਜੀ। ਆਹ ਸਾਰਾ ਛਿੱਲਿਆ ਪਿਆ ਇੱਥੋਂ, ਯਾਨੀ ਕਿ ਇਹਦੇ ਪੰਜੇ ਜਿਹੜੇ ਆ ਉਹ ਬਹੁਤ ਸੋਲਿਡ ਹੈ, ਇਹਦੇ ਨਹੁੰ ਜਿਹੜੇ ਆ ਸੋਲਿਡ ਬਹੁਤ ਹੈ, ਇਸ ਕਰਕੇ ਬੜਾ ਪੈਂਦਾ।
ਬਹੁਤ ਜ਼ਿਆਦਾ। ਹਾਂਜੀ ਹਾਂਜੀ। ਹਜੇ ਇਹ ਗਲਵਜ਼ ਵੀ ਆ ਨਾ ਜਿਹੜਾ ਇਹ ਘਰ ਪਾਉਣ ਵਾਲਾ ਹੈਗਾ, ਇਹਦੇ ਵਿੱਚ ਵੀ ਹੁੰਦੇ ਪਏ ਆ ਥੋੜ੍ਹੇ ਮਹਿਸੂਸ ਨਹੀਂ, ਤੇ ਇੱਕ ਗਲਵਜ਼ ਹੁੰਦਾ ਸਪੈਸ਼ਲ ਚਮੜੇ ਦਾ ਬਣਵਾਉਣਾ ਪੈਂਦਾ ਇਹਦੇ ਵਾਸਤੇ।
ਬਿਲਕੁਲ, ਮੈਂ ਉਹ ਦੇਖਿਆ ਬੜੀ ਵਾਰੀ ਕਿ ਉਹ ਚਮੜੇ ਦਾ ਹੁੰਦਾ, ਉਹ ਹੀ।
ਹਾਂਜੀ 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 ਹਾਂਜੀ, ਉਹ ਸਪੈਸ਼ਲ ਬਣਵਾਉਣਾ ਪੈਂਦਾ।
ਹੂੰ। ਅੱਛਾ, ਇਹਦੀ ਜਿਹੜੀ ਹੈ ਨਕੀਲੀ ਜਿਹੜੀ ਹੈ ਚੁੰਝ ਇਹਦੀ, ਤੇ ਇਹ ਕਿਸੇ ਨੂੰ ਕੱਟ ਲਵੇ ਕਿਸੇ ਨੂੰ ਤਾਂ ਫਿਰ ਉਹ ਕਿਸ ਤਰੀਕੇ ਦੇ ਨਾਲ ਉਹਨੂੰ ਕੋਈ ਜ਼ਹਿਰ ਚੜਦਾ ਜਾਂ ਕੋਈ ਖਰਾਬੀ ਹੁੰਦੀ ਹੈ ਜਾਂ ਕਿਸ ਤਰ੍ਹਾਂ?
ਹਾਂਜੀ। ਵੇਖੋ, ਜ਼ਹਿਰ ਤੇ ਵਗੈਰਾ ਤਾਂ ਕੁਛ ਨਹੀਂ ਹੁੰਦਾ। ਇਹ ਸਾਡੇ ਹੱਥਾਂ ਵਿੱਚ ਹੀ ਪਲਿਆ, ਬੱਚਾ ਪਾਲਿਆ ਸੀ, ਦੰਦੀ ਵਗੈਰਾ ਵੱਢਦਾ ਨਹੀਂ ਆ ਬਿਲਕੁਲ ਵੀ।
ਦੰਦੀ ਨਹੀਂ ਵੱਢਦਾ?
ਨਾ, ਜੇ ਕਿਸੇ ਭੁੱਖਾ ਭੱਖਾ ਹੋਵੇ ਤੇ ਕਿਸੇ ਬਾਹਰ ਦੇ ਬੰਦੇ ਨੂੰ ਨਹੁੰ ਵਗੈਰਾ ਪੰਜਾ ਮਾਰ ਦਿੰਦਾ ਆ, ਚੁੰਝ ਨਹੀਂ ਇਹਨੇ ਅਜੇ ਤੱਕ ਕਦੀ ਕਿਸੇ ਨੂੰ ਵੀ ਮਾਰੀ।
ਚੁੰਝ ਕਦੀ ਨਹੀਂ ਕਿਸੇ ਨੂੰ ਮਾਰਦਾ?
ਨਾ, ਪਰਿਵਾਰ ਦੇ ਵਿੱਚ ਕਿਸੇ ਨੂੰ ਕੋਈ ਨਹੀਂ ਕਹਿੰਦਾ, ਬੱਚੇ ਵਗੈਰਾ ਆਪਣੇ ਪਰਿਵਾਰ ਦੇ ਲਾਗੇ ਜਾਂਦੇ, ਕਿਸੇ ਨੂੰ ਕੁਛ ਨਹੀਂ ਕਹਿੰਦਾ।
ਅੱਛਾ, ਜਦੋਂ ਤੁਸੀਂ ਇਹਨੂੰ ਛੱਡ ਦਿੰਦੇ ਜੇ ਤਾਂ ਇਹ ਉੱਡਦਾ ਵਾ ਜਾਂ ਨਹੀਂ ਉੱਡਦਾ?
ਹਾਂਜੀ।
ਜੇ ਕਰ ਬਾਈ ਦੇ ਉੱਡ ਜਾਂਦਾ ਤਾਂ ਵਾਪਸ ਆ ਜਾਂਦਾ ਜਾਂ ਕਿਸ ਤਰ੍ਹਾਂ?
ਇਹ ਘਰ ਦੇ ਵਿੱਚ ਖੁੱਲ੍ਹਿਆ ਰਹਿੰਦਾ।
ਅੱਛਾ।
ਇਹਨੇ ਕਦੀ ਕਿਸੇ ਕਮਰੇ 'ਚ ਵੜ ਜਾਣਾ, ਕਦੀ ਕਿਸੇ ਕਮਰੇ 'ਚ ਵੜ ਜਾਣਾ। ਤੇ ਇੱਕ ਇਹਨੂੰ ਇੰਨੀ ਸਮਝ ਹੈਗੀ, ਜਦੋਂ ਪੱਖਾ ਚੱਲਦਾ ਹੋਣਾ ਨਾ, ਇਹਨੇ ਉੱਤੇ ਨੂੰ ਨਹੀਂ ਜਾਣਾ।
ਪਤਾ ਵਾ ਕਿ ਉੱਪਰ ਪੱਖਾ ਚੱਲਦਾ ਪਿਆ ਤੇ ਮੈਨੂੰ ਨੁਕਸਾਨ ਹੋ ਸਕਦਾ।
ਪਤਾ ਉੱਤੇ ਪੱਖਾ ਹੈਗਾ, ਮੈਂ ਉੱਤੇ ਨਹੀਂ ਜਾਣਾ, ਨੁਕਸਾਨ ਹੋ ਸਕਦਾ। ਇਹਨੇ ਬੈੱਡ ਤੱਕ ਹੀ ਸੀਮਤ ਰਹਿਣਾ, ਬੈੱਡ ਤੋਂ ਇਹਨੇ ਉੱਤੇ ਨਹੀਂ ਉੱਡਣਾ। ਪੱਖਾ ਨਾ ਚੱਲਦਾ ਹੈਗਾ, ਫਿਰ ਇਹਨੇ ਇੱਧਰ ਉੱਧਰ ਉੱਡੀ ਜਾਣਾ ਘਰ ਦੇ ਵਿੱਚ।
ਕਹਿਣ ਦਾ ਮਤਲਬ ਕਿ ਪਰਿਵਾਰ ਦੇ ਮੈਂਬਰ ਵਾਂਗਰ ਬਣਾਇਆ ਸਾਰੇ ਜਾਨਵਰ ਤੇ ਪੰਛੀਆਂ ਨੂੰ, ਹੈਂ?
ਹਾਂ ਹਾਂ ਹਾਂ, ਹਾਂਜੀ ਹਾਂਜੀ ਹਾਂਜੀ। ਹੁਣ ਮੰਕੀ ਵੀ ਗਿਆ, ਕੁੱਤੇ ਵੀ ਗਏ ਨੇ, ਉਹਨਾਂ ਦੇ ਵਿੱਚ ਰਹਿੰਦਾ, ਨਾ ਉਹ ਇਹਨੂੰ ਕੁਛ ਕਹਿੰਦੇ, ਨਾ ਇਹਨਾਂ ਨੂੰ ਕੁਛ ਕਹਿੰਦਾ।
ਹਾਂ। ਹੂੰ ਹੂੰ ਅੱਛਾ, ਇੱਕ ਵੀਡੀਓ ਮੈਂ ਵੇਖੀ ਹੈ ਤੁਹਾਡਾ, ਜਿਹੜਾ ਮੌਂਕੀ ਉਹ ਡੋਗ ਦੇ ਉੱਤੇ ਬੈਠ ਕੇ ਤੇ ਉਹ ਘੁੰਮਦਾ ਪਿਆ।
ਹਾਂਜੀ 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 ਹਾਂਜੀ।
ਇਹ ਸਾਰੀ ਦਿਹਾੜੀ ਤੇ ਤੁਸੀਂ ਤੇ ਇਸੇ ਚੀਜ਼ਾਂ ਨੂੰ ਦੇਖ ਕੇ ਖੁਸ਼ ਹੁੰਦੇ ਰਹਿੰਦੇ ਹੋਣੇ ਆ ਕਿ ਕੋਈ ਜਾਨਵਰ ਕੁਛ ਕਰਦਾ ਪਿਆ ਤੇ ਕੋਈ ਪੰਛੀ ਕੁਛ ਕਰਦਾ ਪਿਆ, ਹਨਾ?
ਸਾਰੀ ਦਿਹਾੜੀ ਬਸ ਬਸ ਇਹਨਾਂ ਨੂੰ ਵੇਖ ਕੇ ਬਸ ਦਿਲ ਲੱਗਾ ਰਹਿੰਦਾ। ਇਹਨਾਂ ਨੂੰ ਵੇਖ ਕੇ ਬਸ ਦਿਲ ਲੱਗਾ ਰਹਿੰਦਾ ਆ।
ਹਾਂ ਹਾਂ ਹਾਂ।
ਆਪਸ 'ਚ ਖੇਡਦੇ ਰਹਿੰਦੇ ਸਾਰੇ ਦਿਨ।
ਸਾਰੇ ਆਪਸੇ ਖੇਡਣ।
ਹਾਂ।
ਅੱਛਾ, ਤੁਸੀਂ ਆਪ ਕੀ ਕਰਦੇ ਹੋ ਇਹਨਾਂ ਤੋਂ ਇਲਾਵਾ? ਇਹ ਤੁਹਾਡਾ ਸ਼ੌਕ ਹੋ ਗਿਆ, ਵੈਸੇ ਕੀ ਕਰਦੇ ਹੋ?
ਮੈਂ ਅਜੇ 10th class ਦੇ ਵਿੱਚ ਪੜ੍ਹਦਾ।
ਅਸੀਂ 10th 'ਚ ਪੜ੍ਹਦੇ ਅਸੀਂ 10th ਦੇ ਵਿੱਚ ਪੜ੍ਹਦੇ ਤੇ ਤਾਂ ਤੁਸੀਂ ਇੰਨੇ ਜਾਨਵਰ ਪਾਲੇ, ਅਜਗਰ ਤੱਕ ਪਾਲ ਲਿੱਤਾ ਹੈ।
ਹਾਂਜੀ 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 ਹਾਂਜੀ। ਅੱਜ ਕੱਲ੍ਹ ਨਿੱਕੇ ਹੁੰਦੇ ਪਾਲਿਆ ਸੀ ਉਹਦੇ।
ਤਾਂ ਅੱਗੇ? ਨਿੱਕੇ ਉਹਦੇ ਨਿੱਕੇ ਹੁੰਦੇ ਪਾਲ ਲਿਆ, ਇਤਨੇ ਵੱਡੇ ਹੋ ਗਏ ਤੇ ਹੁਣ ਅਜਗਰ ਛੱਡ ਦਿੱਤਾ।
ਹਾਂਜੀ ਹਾਂਜੀ ਹਾਂਜੀ। ਹਾਂ।
ਅੱਗੇ ਕੀ ਸੋਚਿਆ ਹੁਣ? ਅੱਗੇ ਹੋਰ ਕਿਹੜੇ ਕਿਹੜੇ ਜਾਨਵਰਾਂ ਦਾ ਹੋਰ ਸ਼ੌਂਕ ਹੈ ਤੁਹਾਨੂੰ, ਪੰਛੀਆਂ ਦਾ ਹੋਰ ਸ਼ੌਂਕ ਹੈ ਕਿ ਮੈਂ ਇਹ ਵੀ ਪਾਲਾਂ ਜਾਂ ਫਿਰ ਮੈਂ ਰੱਖਾਂ?
ਅੱਗੇ ਹੈਗਾ ਫਾਰਮ ਹਾਊਸ ਖੋਲ੍ਹਣਾ। ਜਿਵੇਂ ਪਹਿਲੋਂ ਜਾਨਵਰ ਵਗੈਰਾ ਰੱਖੇ ਸੀ, ਉਵੇਂ ਫਿਰ ਤੋਂ ਜਾਨਵਰ ਰੱਖੀਏ, ਘੋੜੇ ਵਗੈਰਾ ਵੀ ਨਾਲ ਰੱਖੇ ਹੋਣ ਤੇ ਵਧੀਆ ਫਾਰਮ ਖੋਲ੍ਹਿਆ ਹੋਵੇ ਤੇ ਉੱਥੇ ਪਸ਼ੂ ਪੰਛੀਆਂ ਦੀ ਜਿਹੜੀ ਸੇਵਾ ਕੀਤੀ ਜਾਵੇ।
ਇਹ ਚੀਜ਼ ਸੋਚੀ ਹੈ? ਇਹਦਾ ਪਲਾਨ ਕੀਤਾ ਕੋਈ?
ਹਾਂਜੀ ਹਾਂਜੀ ਹਾਂਜੀ।
ਕੀ ਕੀ ਪਲਾਨ ਵੀ ਤਿਆਰੀਆਂ ਸ਼ੁਰੂ ਕਰ?
ਇਹ ਫਾਦਰ ਸਾਹਿਬ ਨਾਲ ਵਗੈਰਾ ਹਜੇ ਗੱਲਬਾਤ ਕੀਤੀ ਆ।
ਹਾਂ ਹਾਂ
ਹੁਣ ਘੋੜਾ ਲੈਣਾ ਵਾ, ਉਹਦੇ ਬਾਰੇ ਗੱਲਬਾਤ ਵਗੈਰਾ ਵੈਸੇ ਕੀਤੀ ਹੋਈ ਹੈ ਇੱਕ ਦੋ ਜਣਿਆਂ ਨਾਲ। ਜਦੋਂ ਵਧੀਆ ਘੋੜਾ ਮਿਲਿਆ ਆਪਾਂ ਨੂੰ ਜਾਂ ਘੋੜੀ ਮਿਲੀ, ਆਪਾਂ ਜਾ ਕੇ ਲੈ ਆਉਣੀ ਆ।
ਹਾਂ ਹਾਂ। ਨਸਲਾਂ ਉਹਨਾਂ ਵਿੱਚ ਹੀ ਬੜੀਆਂ ਹੁੰਦੀਆਂ।
ਹਾਂਜੀ ਹਾਂਜੀ, ਨੁਕਰੀ, ਮਾਰਵਾੜੀ, ਕਈ ਨਸਲਾਂ ਹੁੰਦੀਆਂ ਨੇ ਉਹਨਾਂ ਦੇ ਵਿੱਚ ਵੀ।
ਹਾਂ। ਅੱਛਾ, ਇਹਦੇ ਵਿੱਚ ਕੋਈ ਨਸਲ ਹੁੰਦੀ ਹੈ ਬਾਜ ਦੇ ਵਿੱਚ ਵੀ ਇਹ ਕਿਸ ਤਰ੍ਹਾਂ ਦਾ ਬਾਜ ਹੈ, ਇਹ ਇਸ ਨਸਲ ਦਾ ਕੀ ਨਾਮ ਹੈ, ਇਹਨਾਂ ਦੇ ਵਿੱਚ ਕੁਝ ਹੁੰਦੀ?
ਇਹ ਜਿਹੜੀ ਨਸਲ ਆ, ਇਹ ਹੈਗੀ ਬਲੈਕ ਕਾਈਟ। ਇਹ ਨਸਲ ਨੂੰ ਬਲੈਕ ਕਾਈਟ ਕਹੀ ਜਾਂਦਾ ਵਾ, ਪਰ ਉਂਝ ਕਾਫੀ ਨਸਲਾਂ ਹੁੰਦੀਆਂ ਬਾਜ ਦੇ ਵਿੱਚ ਵੀ।
ਬਾਜ ਦੇ ਵਿੱਚ ਕਾਫੀ ਨਸਲਾਂ ਹੁੰਦੀਆਂ ਨੇ।
ਹਾਂਜੀ।
ਉਹ ਬੜੀ ਖਤਰਨਾਕ ਜਿਹੀ ਜਿਹੜੀ ਹੁੰਦੀ ਹੈ ਜਦੋਂ ਉੱਪਰੋਂ, ਹਾਂ, ਉੱਪਰੋਂ ਆਣਾ ਤੇ ਉਹਨੇ ਤਲਾਬ ਸਮੁੰਦਰ 'ਚੋਂ ਮੱਛੀ ਕੱਢ ਕੇ ਲੈ ਜਾਂਦਾ।
ਉਹ ਹੁੰਦੀ ਗੋਲਡਨ ਈਗਲ। ਉਹ ਬਰਫੀਲੀ, ਹਾਂਜੀ ਹਾਂਜੀ, ਉਹ ਬਰਫੀਲੀ ਏਰੀਆ ਦੇ ਵਿੱਚ ਪਾਇਆ ਜਾਂਦਾ ਵਾ।
ਹੂੰ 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 ਹੂੰ।
ਉਹ ਆਪਣੇ ਇੱਧਰਲੀ ਸਾਈਡ ਨਹੀਂ ਹੁੰਦਾ। ਹਾਂਜੀ।
ਅੱਛਾ, ਹੋਰ ਇਹਨਾਂ ਵਿੱਚ ਕੋਈ ਕੁਆਲਿਟੀ?
ਹੁਣ ਇਹਨਾਂ ਦੀ ਕੁਆਲਿਟੀ ਆ ਤੇ ਇਹ ਸਭ ਤੋਂ ਉੱਚਾ ਉੱਡਦੇ ਆ। ਸਭ ਤੋਂ ਉੱਚਾ ਉੱਡ ਕੇ ਵੀ ਇਹਨਾਂ ਦੀ ਨਿਗਾਹ ਆਪਣੇ ਸ਼ਿਕਾਰ ਤੇ ਹੀ ਰਹਿੰਦੀ ਆ।
ਬਿਲਕੁਲ।
ਹਾਂਜੀ।
ਅੱਛਾ, ਇਹਨਾਂ ਦੀ ਨਿਗਾਹ ਜਿਹੜੀ ਤੇਜ਼ ਹੋਣਾ, ਉਹਦੇ ਵਾਸਤੇ ਕੋਈ ਖਾਸ ਡਾਈਟ ਹੁੰਦੀ ਇਹਨਾਂ ਦੀ ਵੀ ਇਹਨਾਂ ਨੇ ਆਪੇ ਉਹ ਡਾਈਟ ਚੁਣ ਲੈਣੀ ਹੈ ਕਿ ਆਪਾਂ ਇਹ ਡਾਈਟ ਖਾਵਾਂਗੇ, ਸਾਡੀ ਨਜ਼ਰ ਜਿਹੜੀ ਤੇਜ਼, ਕਿਉਂਕਿ ਆਸਮਾਨ ਦੇ ਵਿੱਚ ਇਹ ਵੀ ਨਜ਼ਰ ਨਹੀਂ ਆਉਂਦੇ ਕਿਸੇ ਆਮ ਬੰਦੇ ਨੂੰ, ਤਾਂ ਇਹਨਾਂ ਨੂੰ ਆਪਣਾ ਸ਼ਿਕਾਰ ਨਜ਼ਰ ਆ ਜਾਂਦਾ।
ਹੂੰ ਹੂੰ। ਹਾਂਜੀ ਹਾਂਜੀ ਹਾਂਜੀ। ਇਹ ਵੇਖੋ, ਗੁਰੂ ਮਹਾਰਾਜ ਨੇ ਇਹਨਾਂ ਨੂੰ ਬਖਸ਼ਿਆ ਵਾ।
ਹਾਂ, ਡਾਈਟ ਕੋਈ ਨਹੀਂ ਹੈ, ਬਖਸ਼ਿਸ਼ ਹੈ ਇਹਨਾਂ ਨੂੰ।
ਹਾਂਜੀ, ਡਾਈਟ ਕੋਈ ਨਹੀਂ ਆ। ਹਾਂਜੀ, ਇਹਨਾਂ ਨੂੰ ਬਖਸ਼ਿਸ਼ ਆ ਗੁਰੂ ਮਹਾਰਾਜ ਵੱਲੋਂ।
ਹੂੰ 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 ਹੂੰ। ਅੱਛਾ, ਹੋਰ ਜਿਹੜੇ ਜਾਨਵਰ ਨੇ, ਜਿਹੜੇ ਮੌਂਕੀ ਆ, ਉਹ ਤੇ ਵੈਸੇ ਵੀ ਉਹ ਜਦੋਂ ਖੁੱਲ੍ਹ ਵੀ ਜਾਵੇ ਤੇ ਡਰ ਲੱਗਦਾ ਬੰਦੇ ਨੂੰ, ਤਾਂ ਉਹ ਫਿਰ ਕਿਸ ਤਰੀਕੇ ਦੇ ਨਾਲ ਤੁਸੀਂ ਘਰ ਉਹਦਾ ਪਾਲਣ ਪੋਸ਼ਣ ਕਰਦੇ ਹੋ?
ਵੈਸੇ ਤਾਂ ਉਹਨੂੰ ਜ਼ਿਆਦਾਤਰ ਬੰਨ੍ਹ ਕੇ ਰੱਖੀਦਾ, ਪਰ ਜੇ ਖੋਲ੍ਹ ਵੀ ਦਈਏ, ਜਾਂਦਾ ਨਹੀਂ ਕਿਤੇ ਉਹ। ਬਸ ਇਹ ਹੈਗਾ ਜਦੋਂ ਖੋਲ੍ਹੀਦਾ ਆ, ਆਸੇ ਪਾਸੇ ਲੋਕਾਂ ਦੇ ਉੱਤੇ ਵਗੈਰਾ ਚੜ੍ਹ ਹਾਂਜੀ, ਸਮਾਨ ਵਾਧੂ।
ਨਾਲੇ ਉਹ ਸਮਾਨ ਸਮੂਨ ਤੋਂ।
ਉਹਨੇ ਪੈਸੇ ਦਾ ਬੜਾ ਨੁਕਸਾਨ ਕੀਤਾ ਸਾਡਾ। ਉਹਨੂੰ ਜਦੋਂ ਲਿਆਂਦਾ ਨਾ, ਹਫ਼ਤਾ ਇੱਕ ਉਹਨੂੰ ਰੱਖਿਆ, ਉਹਨੇ ਸਾਡਾ 8-9 ਹਜ਼ਾਰ ਰੁਪਇਆ ਪਾੜਤਾ। ਨੋਟ ਪਏ ਹੋਣੇ, ਉਹਨੇ ਨੋਟ ਪਾੜ ਦੇਣੇ, ਚੀਜ਼ ਪਈ ਉਹਨੇ ਚੀਜ਼ ਤੋੜ ਦੇਣੀ, LCD ਉਹਨੇ ਸੁੱਟਤੀ ਸੀ ਸਾਡੀ, ਪਰ ਉਹ ਠੀਕ ਹੋ ਗਈ ਸੀ ਬਾਅਦ ਚੋਂ। ਤੇ ਇਸ ਕਰਕੇ ਉਹਦਾ ਨਾਂ ਰੱਖਤਾ ਆਪਾਂ ਸ਼ਾਹ ਜੀ। ਵੀ ਇਹ ਸ਼ਾਹ ਹੈਗਾ, ਜੋ ਮਰਜ਼ੀ ਕਰੀ ਜਾਵੇ, ਇਹਨੂੰ ਕੁਛ ਨਹੀਂ ਕਹਿਣਾ, ਜੋ ਮਰਜ਼ੀ ਕਰ ਦਿੰਦਾ, ਘਰ ਦਾ ਸ਼ਾਹ ਹੈਗਾ ਇਹ।
ਅੱਛਾ, ਡੌਗ ਦਾ ਕੀ ਨਾਂ ਰੱਖਿਆ ਜੀ?
ਇੱਕ ਡੌਗ ਹੈਗਾ ਆਪਣਾ ਟਾਈਗਰ ਆ, ਤੇ ਇੱਕ ਬਿੱਚ ਹੈਗੀ, ਉਹਦਾ ਨਾਂ ਹੈਗਾ ਸਿਲਕੀ, ਉਹ ਜੋੜੀ ਹੈਗੀ ਡੌਗ।
ਅੱਛਾ, ਇਹਦਾ ਕੀ ਨਾਂ ਰੱਖਿਆ?
ਇਹਦਾ ਨਾਂ ਬਾਜ ਹੀ ਹੈ ਜੀ।
ਇਹਦਾ ਨਾਂ ਬਾਜ ਹੀ ਆ। ਬਾਜ। ਅੱਛਾ, ਜਦੋਂ ਬਾਜ ਕਹਿੰਦੇ ਜੋ, ਹਾਂਜੀ, ਤਾਂ ਇਹਨੂੰ ਸਮਝ ਲੱਗਦੀ ਕਿ ਮੈਨੂੰ ਬੁਲਾ ਰਹੇ ਨੇ?
ਹਾਂ ਹਾਂ।
ਲੱਗ ਜਾਂਦੀ ਸਮਝ।
ਇਹ ਥੱਲੇ ਥੱਲੇ ਹੋਵੇ, ਬਾਜ ਕਹਿ ਕੇ ਹੱਥ ਅੱਗੇ ਕਰੀਦਾ ਤੇ ਆ ਕੇ ਛਾਲ ਮਾਰ ਕੇ ਹੱਥ ਤੇ ਬਹਿ ਜਾਂਦਾ ਹੈ।
ਹਾਂ। ਅੱਛਾ, ਇਹਦਾ ਸਾਈਜ਼ ਵੱਡੇ ਤੋਂ ਵੱਡਾ ਕਿੰਨਾ ਹੁੰਦਾ? ਇਹਦੀ ਇਸ ਵੇਲੇ ਉਮਰ ਕਿੰਨੀ ਹੈ?
ਇਹਦੀ ਇਸ ਵੇਲੇ ਹਜੇ ਉਮਰ ਸਿਰਫ 1 ਸਾਲ ਹੈਗੀ ਹੈ।
ਤੇ ਕਿੰਨੀ ਉਮਰ ਤੱਕ ਇਹਨਾਂ ਦੀ ਉਮਰ ਕਿੰਨੀ ਹੁੰਦੀ ਹੈ, ਜਾਂ ਫਿਰ ਇਹਦਾ ਸਾਈਜ਼ ਜਿਹੜਾ ਵਾ ਉਹ ਵੱਧ ਤੋਂ ਵੱਧ ਇਸ ਜਿਹੜੀ ਹੁੰਦਾ ਵਾ ਜਿਹੜਾ, ਇਹਦੀ ਕਿੰਨੀ ਕੁ ਸਾਈਜ਼ ਵੱਧ ਜਾਂਦਾ ਇਹਨਾਂ ਦਾ?
ਜਿਹੜੀਆਂ ਕਈ ਨਸਲਾਂ ਹੁੰਦੀਆਂ ਵਾ, ਉਹਨਾਂ ਦਾ ਸਾਈਜ਼ ਕਾਫੀ ਜ਼ਿਆਦਾ ਵੱਡਾ ਹੋ ਜਾਂਦਾ, ਉਹਨਾਂ ਦੀ ਉਮਰ ਵੀ 50 ਤੋਂ 60 ਸਾਲ ਤੱਕ ਹੁੰਦੀ ਆ। ਅੱਛਾ। ਪਰ ਜਿਹੜੀ ਆਪਣੇ ਇੱਧਰ ਵੀ ਬੰਨੇ ਨਸਲਾਂ ਪਾਈਆਂ ਜਾਂਦੀਆਂ ਵਾ, ਇਹਨਾਂ ਜ਼ਿਆਦਾ ਨਾ ਸਾਈਜ਼ ਵੱਡਾ ਹੁੰਦਾ ਆ ਤੇ ਨਾ ਜ਼ਿਆਦਾ ਉਮਰ ਹੁੰਦੀ। ਇਹਨਾਂ ਦੀ ਵੱਧ ਤੋਂ ਵੱਧ 20-25 ਸਾਲ ਉਮਰ ਹੋਏਗੀ ਤੇ ਇਹ ਤੋਂ 2-3% ਹੋਰ ਵੱਡਾ ਹੋਏਗਾ ਬਸ।
2-3% ਵੱਡਾ ਹੋਣਾ ਬਸ। ਇਹਦਾ ਵਜ਼ਨ ਕਿੰਨਾ ਇਸ ਵੇਲੇ, ਪਤਾ ਕੁਛ?
ਵਜ਼ਨ ਤਾਂ ਇਸ ਟਾਈਮ ਹੋਊਗਾ 2-2.5 ਕਿਲੋ ਦੇ ਆਸੇ ਪਾਸੇ, ਜ਼ਿਆਦਾ ਨਹੀਂ ਗਾ।
ਹੋਏਗਾ 2-2.5 ਕਿਲੋ? ਹਾਂ। ਅੱਛਾ, ਇੱਲ ਤੇ ਬਾਜ, ਇਹਨਾਂ ਦੋਨਾਂ ਵਿੱਚ ਕੀ ਅੰਤਰ, ਕਿੰਨਾ ਕੁ ਫਰਕ?
ਹਾਂਜੀ,
ਕਿਉਂਕਿ ਜ਼ਿਆਦਾਤਰ ਵੇਖਣ ਨੂੰ ਸੇਮ ਲੱਗਦੇ ਆ।
ਜ਼ਿਆਦਾ ਅੰਤਰ ਨਹੀਂ ਗਾ, ਨਸਲਾਂ ਹੀ ਗੀਆਂ ਬਸ ਇਹਨਾਂ ਦੀਆਂ। ਉਹ ਬਾਅਦ ਇੱਕ ਨਾਂ ਦਿੱਤਾ ਗਿਆ ਇੱਲ, ਹੁੰਦੀ ਉਹ ਵੀ ਬਾਜ, ਬਾਅਦ ਨਸਲ ਦਾ ਫਰਕ ਆ ਜਾਂਦਾ ਆ।
ਉਹ ਨਸਲ ਦਾ ਫਰਕ ਹੈ।
ਹਾਂਜੀ, ਹਾਂਜੀ।
ਹਾਂ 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 ਹਾਂ। ਤਾਂ ਬਿਲਕੁਲ ਇਹ ਸ਼ੌਂਕ ਹੈ, ਇਸ ਵੀਰ ਦੇ ਸ਼ੌਂਕ ਨੇ ਜਿਹੜੇ ਆਪਣੇ ਸ਼ੌਂਕ ਪੁਗਾਉਂਦੇ ਪਏ ਨੇ। ਪਰਿਵਾਰ ਦਾ ਕਿੰਨਾ ਕੁ ਸਹਿਯੋਗ ਮਿਲਦਾ ਹੈ ਸ਼ੌਂਕ ਪੁਗਾਉਣ ਦੇ ਵਿੱਚ?
ਪਰਿਵਾਰ ਦਾ ਬਹੁਤ ਜ਼ਿਆਦਾ ਸਹਿਯੋਗ ਆ ਨਾ। ਮੰਮੀ ਪਾਪਾ ਨੇ ਅੱਜ ਤੱਕ ਨਹੀਂ ਕਿਹਾ ਵੀ ਤੂੰ ਇਹ ਜਾਨਵਰ ਨਹੀਂ ਲੈਣਾ ਘਰੇ, ਉਹ ਨਹੀਂ ਲੈਣਾ। ਉਹ ਕਹਿੰਦੇ ਜੋ ਲੈਣਾ ਲਿਆ, ਆਪਾਂ ਸਾਂਭਾਂਗੇ। ਅੱਛਾ। ਪਹਿਲੋਂ ਵੀ ਇੱਕ ਘੋੜਾ ਰੱਖਿਆ ਸੀਗਾ, ਪਰ ਉਹ ਚਲੋ ਜਗ੍ਹਾ ਥੁੜਦੀ ਸੀ ਤੇ ਜ਼ਿਆਦਾ ਸਾਂਭ ਨਹੀਂ ਹੋਈ। 3 ਕੁ ਮਹੀਨੇ ਰੱਖਿਆ। ਮੈਂ ਟਿਊਸ਼ਨ ਜਾਂਦਾ ਹਾਂ, ਘੋੜੇ ਤੇ ਬਹਿ ਕੇ ਜਾਂਦਾ ਉਸ ਟਾਈਮ ਤੇ।
ਓਹ, ਕਿਆ!
ਸਾਰਾ ਮਹੱਲਾ ਵੇਖਦਾ ਸੀ ਵੀ ਟਿਊਸ਼ਨ ਪੜ੍ਹਨ ਜਾਂਦਾ ਪਿਆ ਵਾ ਇਹ। ਮੈਡਮ ਨੇ ਮੇਰੇ ਸਪੈਸ਼ਲ ਬਾਹਰ ਆ ਕੇ ਬਹਿਣਾ ਵੀ ਨੂਰ ਆ ਗਿਆ ਘੋੜੇ ਤੇ।
ਘੋੜੇ ਤੇ ਨੂਰ ਆ ਗਿਆ ਟਿਊਸ਼ਨ ਪੜ੍ਹਨ ਵਾਸਤੇ।
ਹਾਂਜੀ, ਹਾਂਜੀ।
ਤਾਂ ਬਿਲਕੁਲ ਕਿਤੇ ਸਾਰੇ ਘੋੜੇ ਨਾ ਸ਼ੁਰੂ ਕਰ ਦੇਣ ਮੁੜ ਕੇ।
ਨਹੀਂ, ਨਹੀਂ।
ਤਾਂ ਬਿਲਕੁਲ ਇਹ ਵੀਰ ਨੇ ਜਿਨ੍ਹਾਂ ਨੂੰ ਸ਼ੌਂਕ ਅਵੱਲੇ ਨੇ, ਤਾਂ ਇਹ ਸ਼ੌਂਕ ਜਿਹੜੇ ਨੇ ਇਹ ਕਿਸੇ ਕਿਸੇ ਨੂੰ ਹੁੰਦੇ ਨੇ। ਹਰ ਕੋਈ ਇਹ ਸ਼ੌਂਕ ਪੂਰੇ ਨਹੀਂ ਕਰ ਸਕਦਾ, ਹਰ ਕੋਈ ਸ਼ੌਂਕ ਰੱਖ ਵੀ ਨਹੀਂ ਸਕਦਾ। ਜ਼ਿਆਦਾਤਰ ਸ਼ੌਂਕ ਲੋਕਾਂ ਨੂੰ ਹੁੰਦੇ ਕਿ ਅਸੀਂ ਸੋਹਣਾ ਮੋਬਾਈਲ ਰੱਖ ਲਈਏ, ਅਸੀਂ ਸੋਹਣੀ ਬਾਈਕ ਰੱਖ ਲਈਏ, ਅਸੀਂ ਸੋਹਣੀ ਗੱਡੀ ਰੱਖ ਲਈਏ। ਇਹ ਸ਼ੌਂਕ ਜਿਹੜੇ ਨੇ ਉਹ ਕਿਸੇ ਕਿਸੇ ਨੌਜਵਾਨ ਨੂੰ ਹੁੰਦੇ, ਤੇ ਜਿਹੜੇ ਸ਼ੌਂਕ ਇਸ ਨੌਜਵਾਨ ਨੂੰ ਹੈਗੇ। ਤਾਂ ਗੁਰਨੂਰ ਅੱਗੇ ਵੀ ਬਹੁਤ ਕੁਝ ਪਲਾਨ ਕਰਕੇ ਬੈਠਾ ਕਿ ਬੜੇ ਜਾਨਵਰ ਅਸੀਂ ਰੱਖਾਂਗੇ, ਉਹਨਾਂ ਦਾ ਪਾਲਣ ਪੋਸ਼ਣ ਕਰਾਂਗੇ, ਪਰ ਆਉਣ ਵਾਲਾ ਸਮਾਂ ਦੱਸੇਗਾ ਕਿ ਜਿਹੜੀ ਸੋਚ ਸੋਚੀ ਹੈ ਉਹ ਪੂਰੀ ਹੁੰਦੀ ਹੈ, ਗੁਰੂ ਪਾਤਸ਼ਾਹ ਪੂਰੀ ਕਰਦੇ ਨੇ ਪੂਰੀ ਜਾਂ ਫਿਰ ਨਹੀਂ। ਕੈਮਰਾਮੈਨ ਮਨੋਜ ਦੇ ਨਾਲ ਸੁਖਚੈਨ ਸਿੰਘ, Daily Post Punjabi, Amritsar.